ਭਾਨੇ ਨੇ ਗਲਤ ਕੀ ਕੀਤਾ ਸੀ? ਚੈਨੀ ਚੋਰੀ ਦਾ ਪਰਚਾ, 10,000 ਦਾ ਪਰਚਾ। ਯਾਰ ਤੁਸੀਂ ਇਦਾਂ ਸਰਕਾਰ ਦਬਾਊਗੀ ਕਿ ਅਸੀਂ ਭਗਵੰਤ ਸਿੰਘ ਮਾਨ ਨੂੰ ਇਸ ਲਈ ਲੈ ਕੇ ਆਏ ਸੀ?
ਇਸ ਵੇਲੇ ਇਲਾਜ ਚੱਲ ਰਿਹਾ, ਕਿੰਨੀ ਕੁ ਚਿਰ ਨੂੰ ਕਾਇਮ ਹੋ ਜਾਊਗਾ? ਇੱਥੇ ਬਾਰਡਰ ਤੇ ਕਦੋਂ ਤੱਕ ਦਿਖ ਜੂ ਆਪਾਂ ਨੂੰ?
ਕਾਇਮ ਕਾਇਮ। ਰਾਤ ਵੀ ਅਸੀਂ, ਮੈਂ ਤੇ ਬਾਈ ਸਗੋਂ ਹੱਸਦੇ ਸੀ ਉਹਦੇ ਨਾਲ, ਤੇ ਕਹਿੰਦਾ ਮੇਰਾ ਟਾਈਫਾਇਡ ਵਿਗੜਿਆ। ਬਾਈ ਸੁਖਵਿੰਦਰ ਕਹਿੰਦਾ ਯਾਰ ਤੂੰ ਆਰਾਮ ਕਰ ਲੈ 10 ਦਿਨ। ਨਹੀਂ, ਮੈਂ ਸਵੇਰੇ ਆ ਗਿਆ, ਮੈਂ ਆ ਗਿਆ ਖਨੌਰ। ਮੈਂ ਕਿਹਾ ਤੂੰ ਰਹਿਣ ਦੇ, ਨਾ ਆਈਂ, ਅਸੀਂ ਉਹਨੂੰ ਰੋਕਿਆ।
ਭਾਵੇਂ ਬਿਮਾਰ ਆ, ਕਾਹਲਾ ਪਿਆ ਹੋ ਰਿਹਾ।
ਕਾਹਲਾ, ਉਹ ਕਹਿੰਦਾ ਜੀ ਤੁਸੀਂ ਜਾਓ ਮੂਹਰੇ, ਜਾਂਦੇ ਨਹੀਂ, ਮੂਹਰੇ ਜਾ ਕੇ ਦੇਖੋ, ਮੈਂ ਦੇਖਣੀ ਹੈ ਵੀਡੀਓ, ਮੈਨੂੰ ਦਿਖਾਓ, ਮੈਂ ਆ ਗਿਆ, ਮੈਂ ਆ ਜਾਣਾ। ਮੈਂ ਅੰਦਰੋਂ ਜਿਹੜੀ ਤਾਂਘ ਹੈ ਨਾ, ਜਿਹੜੀ ਚੀਜ਼ ਹੈ, ਜਿਹੜੀ ਚੀਜ਼ ਪੈਂਦੀ ਹੁੰਦੀ ਹੈ ਕਿ ਸੱਚ ਲਈ, ਯਾਰ ਸਾਡੇ ਬਜ਼ੁਰਗ ਤਾਂ ਇੱਥੇ ਨੇ, ਅਸੀਂ ਘਰਾਂ 'ਚ ਕਿਵੇਂ ਬਹਿ ਜਾਂਗੇ? ਤੁਸੀਂ ਐਮਐਸਪੀ ਦੀ ਉਹ ਗੱਲ ਖਤਮ ਕਰੋ। ਪੰਜਾਬ ਇਹ ਉਹ ਧਰਤੀ ਹੈ, ਉਹ ਸਟੇਟ ਹੈ ਜਿੱਥੇ ਇਹਨੇ ਪੂਰੇ ਭਾਰਤ ਦਾ ਢਿੱਡ ਭਰਿਆ। ਅੱਜ ਪੰਜਾਬ ਗਦਾਰ ਹੋ ਗਿਆ, ਅੱਜ ਪੰਜਾਬ ਤੇ ਉਂਗਲ ਚੱਕੋਗੇ ਤੁਸੀਂ ਯਾਰ? ਅੱਜ ਤੋਂ 2 ਸਾਲ, ਸਵਾ 2 ਸਾਲ ਪਹਿਲਾਂ ਅੰਦੋਲਨ ਸੀ, ਭਗਵੰਤ ਮਾਨ ਆਪਣੇ 'ਚ ਬੈਠਾ ਹੁੰਦਾ ਸੀ ਇੱਥੇ। ਅੱਜ ਉਹ ਕੁਰਸੀ ਮਿਲ ਗਈ ਤੇ ਅੱਜ ਉਹ ਜਮਾਂ ਹੀ ਚੇਂਜ ਹੋ ਗਿਆ, ਅੱਜ ਮੋਦੀ ਦਾ ਦੂਜਾ ਰੂਪ ਬਣ ਗਿਆ। ਕਿਉਂ? ਇਹ ਕੁਰਸੀ ਦੇ ਵਿੱਚ ਅਜਿਹਾ ਕੀ ਹੈ?
ਪੰਜਾਬ ਦੇ ਵਿੱਚ ਨਾ ਇੱਕ ਚੀਜ਼ ਦੇਖਣ ਨੂੰ ਮਿਲਦੀ ਕਿ ਜਿਹੜਾ ਸੂਬੇ ਲਈ ਆਵਾਜ਼ ਚੱਕਦਾ ਹੈਗਾ, ਉਹਨੂੰ ਟਰੋਲ ਜਾਂ ਉਹਦੇ ਬਾਰੇ ਸਵਾਦ ਲੈਣ ਦਾ ਵੀ ਸਿਲਸਿਲਾ ਚੱਲਿਆ। ਸੁੱਖ ਜਗਰਾਉਂ ਨੇ ਭਾਨਾ ਸਿੱਧੂ ਦੇ ਮਾਮਲੇ 'ਚ ਕਾਫੀ ਇਹਨਾਂ ਨੇ ਐਕਟਿਵਿਜ਼ਮ ਕੀਤਾ ਹੈ, ਪੰਜਾਬ ਲਈ ਪਹਿਲਾਂ ਵੀ ਐਕਟਿਵਿਜ਼ਮ ਕੀਤਾ, ਤਾਂ ਇਹਨਾਂ ਨੂੰ ਟਰੋਲ ਕੀਤਾ ਗਿਆ ਨਿੱਜੀ ਲਾਈਫ ਨੂੰ ਲੈ ਕੇ। ਅੱਜ ਪੰਜਾਬ ਨੂੰ ਲੋੜ ਆ ਤਾਂ ਮੈਂ ਦੇਖ ਰਿਹਾ ਸੀਗਾ ਉਧਰੋਂ ਬੇਸ਼ੱਕ ਗੋਲੇ ਡਿੱਗ ਰਹੇ ਸੀਗੇ, ਨਾਲ ਹੀ ਬਾਈ ਹੋਰੀ ਗੋਲਿਆਂ ਦਾ ਮੂੰਹ ਉਧਰ ਨੂੰ ਪਹੁੰਚ ਗਏ। ਬਾਈ ਤੁਹਾਨੂੰ ਦੇਖ ਰਿਹਾ ਸੀਗਾ, ਬੜੀ ਜੋਸ਼ ਆ ਇੰਨਾ ਟਰੋਲ ਝੱਲਣ ਦੇ ਬਾਵਜੂਦ ਵੀ।
ਉਹ ਇਹ ਤਾਂ ਟਰੋਲ ਆਪਾਂ ਦੇਖ ਫੇਸਬੁੱਕ ਵਾਲੇ ਥੋੜਾ ਯਾਰ, ਇਹ ਟਰੋਲ ਕੌਣ ਕਰ ਰਹੇ ਨੇ? ਜਿਹੜੇ ਵਿਦੇਸ਼ ਬੈਠੇ ਨੇ, ਆਪਦੇ ਜਵਾਕ ਨਾਨਕਿਆਂ ਨੂੰ ਭੇਜੇ ਹੋਏ ਨੇ, ਉਹ ਸਾਨੂੰ ਗੱਲਾਂ ਕਰਨਗੇ ਯਾਰ। ਇੱਥੇ ਆਓ ਗਰਾਊਂਡ ਤੇ ਆ ਕੇ ਕਰੋ, ਸਾਡੇ ਬਰਾਬਰ ਖੜੋ, ਲੱਗੋ ਮੂਹਰੇ। ਉੱਥੇ ਅੱਜ ਜਾਂਦੇ ਨਹੀਂ, ਇੱਥੇ ਨਹੀਂ। ਤੁਸੀਂ ਪੰਜਾਬ ਦੀ ਨੌਜਵਾਨੀ, ਅਸੀਂ ਨਹੀਂ ਬਾਈ ਕਿਸੇ ਨੂੰ ਇਹੋ ਜਿਹਾ ਮੈਸੇਜ ਦੇਣਾ ਵੀ ਕਿਸੇ ਵੀ ਨੌਜਵਾਨ ਦਾ ਨੁਕਸਾਨ ਹੋਵੇ। ਅੱਗੇ ਆਪਣੇ ਮੁੰਡੇ ਡਿਬਰੂਗੜ੍ਹ ਬੈਠੇ ਨੇ ਨਾ, ਕੌਣ ਪਰਿਵਾਰ ਝੱਲ ਰਿਹਾ? ਕੋਈ ਵੀ ਬੰਦਾ, ਬੰਦੀ ਸਿੰਘਾਂ ਨੂੰ ਕਿੰਨੇ ਕਿੰਨੇ 28 28 ਸਾਲ ਹੋ ਗਏ, ਪਰਿਵਾਰ ਝੱਲ ਰਿਹਾ ਨਾ। ਬਿਨਾਂ ਮਤਲਬ ਯਾਰ ਕਿਸੇ ਨੂੰ ਉਂਗਲ ਲਾ ਕੇ ਅਸੀਂ ਇਹਦਾ ਕੁਝ ਨਹੀਂ ਚਾਹੁੰਦੇ ਵੀ ਇਦਾਂ ਦਾ ਕੁਝ ਹੋਵੇ। ਨਾਲ ਆ ਮੂਹਰੇ ਹੋ ਕੇ ਡਟੇ ਹੋਏ ਆ। ਆ ਹੁਣ ਗਲੇ 'ਚ ਆ ਗਿਆ, ਤੁਹਾਨੂੰ ਪਤਾ ਥੋੜਾ ਜਿਹਾ, ਉਹਦੇ ਕਰਕੇ ਆ ਕੇ ਬਹਿ ਗਏ। ਬਾਈ ਸੁਖਵਿੰਦਰ, ਅਸੀਂ ਰਾਤ ਆ ਗਏ ਸੀ ਤਕਰੀਬਨ, ਹੁਣ ਫੇਰ ਅਸੀਂ ਕਿਹਾ ਚਲੋ ਦੁਬਾਰਾ ਉਧਰ ਨੂੰ ਚੱਲੀਏ, ਜਾ ਕੇ ਦੇਖੀਏ। ਇਹ ਟਰੋਲ ਟਰੂਲ ਵਾਲੇ ਕਰੀ ਜਾਣ, ਇਹਨਾਂ ਦਾ ਕੰਮ ਹੈ, ਇਹਨਾਂ ਦੀ ਜੌਬ ਹੈ। ਸਾਡਾ ਕੰਮ ਹੈ ਅਸੀਂ ਜੋ ਆਪਦੇ ਹੱਕ ਨੇ, ਕਿਸਾਨ ਹੁਣ ਇੱਥੇ ਖੜੇ ਨੇ, ਆਪਦੇ ਹੱਕ ਲੈਣ ਨੇ, ਜਿੰਨੇ ਜੋਗੇ ਆ ਇਹਨਾਂ ਨਾਲ ਡਟ ਕੇ ਖੜੇ ਆ, ਖੜਾਂਗੇ ਵੀ, ਅੱਗੇ ਵੀ ਖੜਾਂਗੇ। ਭਾਨੇ ਵਾਲੀ ਗੱਲ ਕਰ ਲਓ, ਭਾਨੇ ਨੇ ਗਲਤ ਕੀ ਕੀਤਾ ਸੀ? ਚੈਨੀ ਚੋਰੀ ਦਾ ਪਰਚਾ, 10,000 ਦਾ ਪਰਚਾ। ਯਾਰ ਤੁਸੀਂ ਇਦਾਂ ਸਰਕਾਰ ਦਬਾਊਗੀ ਕਿ ਅਸੀਂ ਭਗਵੰਤ ਸਿੰਘ ਮਾਨ ਨੂੰ ਇਸ ਲਈ ਲੈ ਕੇ ਆਏ ਸੀ? ਕਰਨ ਤੁਹਾਨੂੰ ਪਤਾ, ਤੁਸੀਂ ਵੀ ਦਿੱਲੀ ਸਾਡੇ ਨਾਲ ਰਹੇ ਹੋ। ਅੱਜ ਤੋਂ 2 ਸਾਲ, ਸਵਾ 2 ਸਾਲ ਪਹਿਲਾਂ ਅੰਦੋਲਨ ਸੀ, ਭਗਵੰਤ ਮਾਨ ਆਪਣੇ 'ਚ ਬੈਠਾ ਹੁੰਦਾ ਸੀ ਉੱਥੇ ਆ ਕੇ। ਅੱਜ ਉਹ ਕੁਰਸੀ ਮਿਲ ਗਈ ਤੇ ਅੱਜ ਉਹ ਜਮਾਂ ਹੀ ਚੇਂਜ ਹੋ ਗਿਆ, ਅੱਜ ਮੋਦੀ ਦਾ ਦੂਜਾ ਰੂਪ ਬਣ ਗਿਆ। ਕਿਉਂ? ਇਹ ਕੁਰਸੀ ਦੇ ਵਿੱਚ ਅਜਿਹਾ ਕੀ ਹੈ? ਸੋ ਭਾਈ ਅਸੀਂ ਤਾਂ ਇਹਨਾਂ ਨੂੰ ਸਵਾਲ ਕਰਦੇ ਸੀ, ਕਰਦੇ ਹਾਂ ਤੇ ਕਰਦੇ ਰਵਾਂਗੇ। ਅੱਜ ਇਹਨੇ ਟਰੋਲ ਟਰੂਲ ਕਰਨਾ ਕਰੀ ਚਲੋ, ਸਾਨੂੰ ਭੋਰਾ ਫਰਕ ਨਹੀਂ ਪੈਂਦਾ, ਰੱਤੀ ਫਰਕ ਨਹੀਂ ਪੈਂਦਾ। ਤੁਸੀਂ ਕਹਿੰਦੇ ਚੱਪਲਾਂ, ਮੈਂ ਨੰਗੇ ਪੈਰੀ ਆਉਂਗਾ ਯਾਰ, ਮੇਰੀ ਲਾਈਫ ਹੈ, ਮੇਰੀ ਜ਼ਿੰਦਗੀ ਹੈ।
ਬਿਲਕੁਲ ਬਾਈ, ਭਾਨਾ ਇਸ ਵੇਲੇ ਇਲਾਜ ਚੱਲ ਰਿਹਾ, ਕਿੰਨੀ ਕੁ ਚਿਰ ਨੂੰ ਕਾਇਮ ਹੋ ਜਾਊਗਾ? ਇੱਥੇ ਬਾਰਡਰ ਤੇ ਕਦੋਂ ਤੱਕ ਦਿਖ ਜੂ ਆਪਾਂ ਨੂੰ?
ਕਾਇਮ ਕਾਇਮ। ਰਾਤ ਵੀ ਅਸੀਂ, ਮੈਂ ਤੇ ਬਾਈ ਸਗੋਂ ਹੱਸਦੇ ਸੀ ਉਹਦੇ ਨਾਲ, ਤੇ ਕਹਿੰਦਾ ਮੇਰਾ ਟਾਈਫਾਇਡ ਵਿਗੜਿਆ। ਬਾਈ ਸੁਖਵਿੰਦਰ ਕਹਿੰਦਾ ਯਾਰ ਤੂੰ ਆਰਾਮ ਕਰ ਲੈ 10 ਦਿਨ। ਨਹੀਂ, ਮੈਂ ਸਵੇਰੇ ਆ ਗਿਆ, ਮੈਂ ਆ ਗਿਆ ਖਨੌਰ। ਮੈਂ ਕਿਹਾ ਤੂੰ ਰਹਿਣ ਦੇ, ਨਾ ਆਈਂ, ਅਸੀਂ ਉਹਨੂੰ ਰੋਕਿਆ। ਦੇਖੋ ਉਹਦਾ ਨਾ ਟਾਈਫਾਇਡ ਵਿਗੜਿਆ ਹੋਇਆ ਬਹੁਤ ਇਹ ਚੀਜ਼, ਕਿਉਂਕਿ ਪਹਿਲਾਂ ਅੰਦਰ ਸੀ ਉਦੋਂ ਦਾ ਬੁਖਾਰ ਹੈ, ਗੋਲੀ ਤੁਹਾਨੂੰ ਪਤਾ ਅੰਦਰ ਜੇਲ੍ਹ ਦੇ ਵਿੱਚ ਕਿਹੋ ਜਿਹੀ ਦਵਾਈ ਮਿਲਦੀ ਹੈ, ਇੱਕ ਗੋਲੀ ਨਾਲ ਸਾਰੀ ਜਾਂਦੇ ਸੀ। ਹੁਣ ਉਹ ਕਾਇਮ ਹੈ, ਉਹ ਆ ਜਾਊਗਾ ਇੱਕ ਅੱਧੇ ਦਿਨ 'ਚ। ਮੈਨੂੰ ਲੱਗਦਾ ਨਹੀਂ ਅੱਜ ਵੀ ਟਿਕੇ ਉਹਨੇ, ਸ਼ਾਮ ਨੂੰ ਫਿਰ ਕਹਿਣਾ ਚੱਲ ਮੇਰਾ ਗੇੜਾ ਕੱਢ ਕੇ ਆਉਣਾ ਮੈਂ।
ਅੱਜ ਵੀ ਨਾ ਟਿਕੇ, ਮਤਲਬ ਭਾਵੇਂ ਬਿਮਾਰ ਆ, ਕਾਹਲਾ ਪਿਆ ਹੋ ਰਿਹਾ ਹੁਣ।
ਕਾਹਲਾ ਉਹ ਕਹਿੰਦਾ ਜੀ ਤੁਸੀਂ ਜਾਓ ਮੂਹਰੇ, ਜਾਂਦੇ ਨਹੀਂ, ਮੂਹਰੇ ਜਾ ਕੇ ਦੇਖੋ, ਮੈਂ ਦੇਖਣੀ ਆ ਵੀਡੀਓ, ਮੈਨੂੰ ਦਿਖਾਓ, ਮੈਂ ਆ ਗਿਆ, ਮੈਂ ਆ ਜਾਣਾ। ਮੈਂ ਅੰਦਰੋਂ ਜਿਹੜੀ ਤਾਂਘ ਹੈ ਨਾ, ਜਿਹੜੀ ਚੀਜ਼ ਹੈ, ਜਿਹੜੀ ਚੀਜ਼ ਪੈਂਦੀ ਹੁੰਦੀ ਹੈ ਕਿ ਸੱਚ ਲਈ ਯਾਰ ਸਾਡੇ ਬਜ਼ੁਰਗ ਤਾਂ ਇੱਥੇ ਨੇ, ਅਸੀਂ ਘਰਾਂ 'ਚ ਕਿਵੇਂ ਬਹਿ ਜਾਂਗੇ? ਇਹ ਚੀਜ਼ਾਂ ਨਹੀਂ ਹੋ ਸਕਦੀਆਂ। ਅਸੀਂ 250 ਦਾ ਕਮੈਂਟ ਨੈਟ ਪਵਾ ਕੇ ਰਜਾਈ 'ਚ ਬਹਿ ਕੇ ਤਾਂ ਕਮੈਂਟ ਕਰਨਾ ਨਹੀਂ। ਇਹ ਉਹ ਜਿਹੜੇ ਟਰੋਲ ਕਰਦੇ ਨੇ ਉਹ ਬੰਦੇ ਨੇ, ਆਪ ਇਹਨਾਂ ਨੇ ਕੁਝ ਕੀਤਾ ਨਹੀਂ, ਕਿਸੇ ਨੂੰ ਕਰਨ ਨਹੀਂ ਦੇਣਾ। ਆਓ ਗਰਾਊਂਡ ਤੇ ਆਓ, ਮੈਂ ਤਾਂ ਕਹਿੰਦਾ।
ਆਖਰੀ ਸਵਾਲ ਤੁਹਾਨੂੰ, ਚਲੋ ਇਹ ਤਾਂ ਪੰਜਾਬ ਦੀਆਂ ਜਾਂ ਭਾਨੇ ਬਾਰੇ ਗੱਲ ਹੋ ਗਈ, ਜਿਸ ਤਰੀਕੇ ਨਾਲ ਟ੍ਰੀਟਮੈਂਟ ਇਸ ਵਾਰ ਹੋ ਰਿਹਾ, ਕਿਉਂਕਿ ਪਿਛਲੀ ਵਾਰੀ ਵੀ ਆਪਾਂ ਬੈਰੀਕੇਡ ਭੰਨ ਕੇ ਗਾਂਹ ਤੱਕ ਗਏ ਸੀਗੇ, ਇਸ ਵਾਰ ਅਥਰੂ ਦੀ ਜਿਹੜੀ ਉਹ ਲਹਿਰ ਟੁੱਟਣ ਹੀ ਨਹੀਂ ਦੇ ਰਹੇ, ਮਤਲਬ ਬੈਕ ਟੂ ਬੈਕ ਹੀ ਮੀਂਹ ਬਰਾਤ ਆ ਉਰੇ।
ਕਰਨ ਦੇਖੋ, ਚਾਹੁੰਦੇ ਪਤਾ ਕੀ ਨੇ ਇਹਨਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਇਸ ਬਾਰ-ਬਾਰ ਸਮੇਂ-ਸਮੇਂ ਤੇ ਚੈੱਕ ਕਰਦੇ ਨੇ। ਅਸੀਂ ਤਾਂ ਮੁਗਲਾਂ ਤੋਂ ਨਹੀਂ ਹਾਰੇ, ਔਰੰਗਜ਼ੇਬ ਵਰਗੇ ਅਸੀਂ ਹਰਾਏ ਨੇ, ਗੋਰੇ ਭਜਾਏ ਨੇ, ਯਾਰ ਇਹ ਕੌਮ ਕਿੱਥੋਂ ਹਾਰ ਜੂਗੀ? ਇਹ ਚੈੱਕ ਕਰਦੇ ਨੇ ਕੀ ਇਹਨਾਂ 'ਚ ਤੱਤ ਹੈਗੇ ਨੇ ਜਾਂ ਮੁੱਕ ਗਏ। ਨਹੀਂ, ਅਸੀਂ ਉਵੇਂ ਹੀ ਨੌਜਵਾਨੀ ਉਵੇਂ ਹੀ ਆ, ਸਾਡੇ ਬਾਪੂ ਉਵੇਂ ਨੇ, ਡਟ ਕੇ ਮੁਕਾਬਲਾ ਕਰਾਂਗੇ। ਹਾਂ, ਜ਼ਬਰ ਦਾ ਮੁਕਾਬਲਾ ਸਬਰ ਨਾਲ। ਮੈਂ ਤੁਹਾਡੇ ਜ਼ਰੀਏ ਵੀ ਕਹਿ ਦਿੰਦਾ, ਕੋਈ ਹੁੱਲੜਬਾਜੀ ਨਹੀਂ, ਕੋਈ ਇਦਾਂ ਦਾ ਕਦਮ ਨਹੀਂ ਭਰਨਾ ਜਿਹੜਾ ਸਾਡੇ ਤੇ ਭਾਰੀ ਪੈ ਜੇ। ਸ਼ਾਂਤਮਈ ਪ੍ਰੋਟੈਸਟ ਕਰਨਾ ਕਰ ਰਹੇ ਆ, ਅੱਗੇ ਜਿੰਨਾ ਨਹੀਂ ਜਾਣ ਦੇਣਗੇ ਜਾਵਾਂਗੇ। ਹੁਣ ਤੁਸੀਂ 2018 ਦੇ ਗੋਲੇ ਮਾਰ ਰਹੇ ਆ ਇਹ ਜਿਹੜੇ ਅਥਰੂ ਗੈਸ ਵਾਲੇ, ਸਾਡੇ ਹੌਸਲੇ ਤੋੜ ਲੈਣਗੇ? ਨਹੀਂ, ਇਹ ਹੌਸਲੇ ਪਸਤ ਨਹੀਂ ਹੋਣੇ। ਦੇਖੋ, ਮੋਦੀ ਤਾਂ ਕਹਿੰਦਾ ਸੀ ਦੁਬਾਰਾ ਲੋੜ ਨਹੀਂ ਪਊਗੀ ਅੰਦੋਲਨ ਦੀ, ਹੁਣ ਕਿਉਂ ਪੈ ਰਹੀ ਹੈ ਯਾਰ? ਤੁਸੀਂ ਐਮਐਸਪੀ ਦੀ ਉਹ ਗੱਲ ਖਤਮ ਕਰੋ। ਪੰਜਾਬ ਇਹ ਉਹ ਧਰਤੀ ਹੈ, ਉਹ ਸਟੇਟ ਹੈ ਜਿੱਥੇ ਇਹਨੇ ਪੂਰੇ ਭਾਰਤ ਦਾ ਢਿੱਡ ਭਰਿਆ। ਅੱਜ ਪੰਜਾਬ ਗਦਾਰ ਹੋ ਗਿਆ, ਅੱਜ ਪੰਜਾਬ ਤੇ ਉਂਗਲ ਚੱਕੋਗੇ ਤੁਸੀਂ ਯਾਰ? ਉਹ ਯੂਐਨਓ ਕੀ ਕਰ ਰਿਹਾ ਬੈਠਾ ਦੇਖ ਰਿਹਾ ਯਾਰ, ਸਾਡੇ ਨਾਲ ਇਦਾਂ ਸਾਡੇ ਦੇਸ਼ ਦਾ ਮੁੱਖ ਮੰਤਰੀ ਟਰੀਟ ਕਰ ਰਿਹਾ। ਕੀ ਅਸੀਂ ਅਫਗਾਨਿਸਤਾਨ ਤੋਂ ਆਏ ਆ? ਆਹ ਸਾਰੇ ਬੰਦੇ ਤਾਲਿਬਾਨੀ ਨੇ ਯਾਰ। ਇਦਾਂ ਟਰੀਟ ਕਰਦੇ ਹੋ ਤੁਸੀਂ, ਇਦਾਂ ਰੋਕਾਂ ਲਾ ਕੇ ਜਿਹੜੇ ਕਿੱਲ ਲਾ ਤੇ ਯਾਰ। ਹੁਣ ਤੁਸੀਂ ਦੇਖੋ, ਪਾਕਿਸਤਾਨ ਜਾਣਾ ਸੌਖਾ ਹੈ ਤੇ ਆਹ ਹਰਿਆਣਾ ਦੇ ਵਿੱਚ ਵੜਨਾ ਔਖਾ ਹੈ। ਕੀ ਇਹ ਚੀਜ਼ ਇਹ ਖੱਟੜ ਹੋਰੀਂ ਜਾਂ ਮੋਦੀ ਹੋਰੀਂ ਕੀ ਚਾਹੁੰਦੇ ਨੇ ਯਾਰ? ਕਿਉਂ ਬਾਰ-ਬਾਰ ਚੈੱਕ ਕਰਦੇ ਨੇ? ਅਸੀਂ ਦੱਸ ਦਈਏ, ਸਾਡੇ ਬਜ਼ੁਰਗਾਂ ਨੇ ਦਿੱਲੀ ਦੇ ਵਿੱਚ ਸੀਸ ਦਿੱਤਾ ਹੈ। ਇਹ ਪੂਰੇ ਦੇਸ਼ ਦੇ ਵਿੱਚ ਸਾਡੀਆਂ 90% ਕੁਰਬਾਨੀਆਂ ਨੇ, ਸਾਡੇ ਨਾਲ ਇਦਾਂ ਟਰੀਟ ਨਾ ਕਰੋ। ਬਾਰਡਰਾਂ ਤੇ ਸਾਡੇ ਭਰਾ ਬੈਠੇ ਨੇ, ਅਸੀਂ ਕਦੇ ਦੇਸ਼ ਤੋਂ ਕੌਮ ਤੋਂ ਕਦੇ ਨਹੀਂ ਭੱਜੇ, ਨਾ ਹੁਣ ਭੱਜਾਂਗੇ। ਸਾਡੇ ਨਾਲ ਯਾਰ ਇਦਾਂ ਟਰੀਟ ਨਾ ਕਰੋ ਯਾਰ।
ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਗੱਲਬਾਤ ਕੀਤੀ। ਉਹ ਸੁੱਖ ਜਗਰਾਉਂ ਬਾਈ ਨਾਲ ਗੱਲ ਕਰ ਰਹੇ ਸੀਗੇ, ਭਾਨੇ ਬਾਰੇ ਵੀ ਗੱਲ ਹੋਈ ਤੇ ਜੋ ਜਿਸ ਤਰੀਕੇ ਦੇ ਨਾਲ ਆ ਟ੍ਰੀਟਮੈਂਟ ਹੋ ਰਿਹਾ ਹੈ ਜਾਂ ਐਮਐਸਪੀ ਬਾਰੇ ਸਰਕਾਰ ਨੂੰ ਕੀ ਕਰਨਾ ਚਾਹੀਦਾ, ਉਹਦੇ ਬਾਰੇ ਉਹਨਾਂ ਨੇ ਆਪਣੀ ਰਾਏ ਸਾਂਝੀ ਕੀਤੀ ਹੈ। ਆਪਣੇ ਸਹਿਯੋਗੀ ਰਵੀ ਦੇ ਨਾਲ ਕਰਨ ਸ਼ਰਮਾ, ਅੱਖਰ ਦੇ ਲਈ।